2.75 ਟੱਕ ਤੇ ਜੀ ਇਸ ਟਾਈਮ ਇਹ 1.5 ਗੱਟਾ ਕਿੱਲੇ ਦਾ ਪਾ ਰਿਹਾ ਤੇ ਇਹਨੂੰ ਆਪਾਂ 9 ਟੱਕਾਂ 10 ਟੱਕਾਂ ਤੱਕ ਲਿਜਾ ਸਕਦੇ ਹਾਂ।
ਡੇਢ ਗੱਟਾ ਪਾਉਣਾ। ਫੜ ਲਾ ਯਾਰ ਜ਼ਿਆਦਾ ਤੋਂ ਬਈ, ਇੱਥੇ ਡਰ ਲੱਗਦਾ।
ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਬਾਈ ਗੁਰਰਾਜ ਸਿੰਘ ਢਿੱਲੋਂ ਦੇ ਖੇਤ ਤੇ ਬਾਈ ਆਪਣੇ ਘਰ ਬੂਮ ਸਪਰੇਅਰ ਲੈ ਕੇ ਆਏ ਆ, ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਤੇ ਬਾਈ ਯੂਰੀਆ ਪਾਈ ਜਾਂਦਾ ਅੱਜ, ਤੇ ਬਾਈ ਨਾਲ ਆਪਾਂ ਬਾਅਦ 'ਚ ਗੱਲਬਾਤ ਵੀ ਕਰਾਂਗੇ। ਤੇ ਬਾਈ ਵੈਸੇ ਹੁਣ ਤਾਂ ਬਿਜੀ ਹੈ ਕਿਉਂਕਿ ਕੰਮ ਦਾ ਟਾਈਮ ਹੈ ਜੀ, ਤੇ ਹਰ ਇੱਕ ਬੰਦੇ ਕੋਲ ਟਾਈਮ ਨਹੀਂ ਹੁੰਦਾ ਇੰਨਾ, ਬਾਈ ਤੋਂ ਟਾਈਮ ਵੀ ਲਵਾਂਗੇ ਆਪਾਂ। ਤੇ ਆਹ ਤੁਸੀਂ ਦੇਖ ਸਕਦੇ ਬਾਈ ਯੂਰੀਆ ਪਾ ਰਿਹਾ, ਤੇ ਇਹਦੇ ਨਾਲ ਆਪਾਂ ਯੂਰੀਆ ਜੀ ਘੱਟ ਵੱਧ ਵੀ ਕਰ ਸਕਦੇ ਹਾਂ। ਟਰੈਕਟਰ 4x4 ਹੈ ਜੀ, ਤੇ ਆਹ ਤੁਸੀਂ ਦੇਖ ਸਕਦੇ ਆ ਯੂਰੀਆ ਡਿਗਰੀ ਹੈ। ਇਹ ਬਾਈ ਲਗਭਗ ਜਿੰਨੀ ਜਗ੍ਹਾ ਸਪਰੇਅ ਤੇ ਲੈ ਕੇ ਜਾਂਦਾ ਹੈ ਓਨੀ ਯੂਰੀਆ ਤੇ ਲੈ ਕੇ ਜਾਂਦਾ ਹੈ। ਆਹ ਦੇਖੋ ਯੂਰੀਆ ਨੇੜੇ, ਕਿਉਂਕਿ ਦੂਰ ਬਾਈ ਦਿਖਦੀ ਨਹੀਂ ਇਹ, ਕਿਉਂਕਿ ਸੱਟਦਾ ਹੀ ਇੰਨੀ ਸਪੀਡ ਨਾਲ ਆ ਇਹ। ਰੁਕ ਗਿਆ ਬਾਈ ਹੁਣ, ਤੇ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ।
ਬਸ ਥੋੜੀ ਰਹਿ ਗਈ।
ਰੁਕਿਓ ਬਾਈ ਜੀ ਮਾੜਾ ਜਿਹਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਦੱਸੋਗੇ ਜੀ ਇਹਦੇ ਬਾਰੇ ਤੁਸੀਂ ਇਹਦੀਆਂ ਵਿਸ਼ੇਸ਼ਤਾਵਾਂ ਜੀ?
ਮਿਸਤਰੀਆਂ ਰੇਹ ਵਧੀਆ ਪੈਂਦੀ ਹੈ, ਇੱਕ ਸਾਰ ਪੈਂਦੀ ਹੈ, ਤੁਸੀਂ ਵੇਖ ਹੀ ਲਿਆ।
ਹਾਂਜੀ, ਠੀਕ ਹੈ ਜੀ।
ਸਪਰੇਅ ਕਰਨੀ ਤਾਂ ਸਪਰੇਅ ਵੀ ਇੱਕ ਸਾਰ ਹੁੰਦੀ ਹੈ।
ਹਾਂਜੀ
ਬਾਕੀ ਲੇਬਰ ਤੋਂ ਛੁਟਕਾਰਾ।
ਬਿਲਕੁਲ ਜੀ, ਲੇਬਰ ਦੀ ਜ਼ਿਆਦਾ ਸਮੱਸਿਆ ਆਉਂਦੀ ਹੈ ਅੱਜ ਕੱਲ੍ਹ।
ਬਾਕੀ ਕੰਮ ਇੱਕ ਦਿਨ ਚ ਨਿਬੜ ਜਾਣਾ, ਰੇਹ ਦਾ ਵੀ ਨਿਬੜ ਜਾਣਾ ਤੇ ਸਪਰੇਅ ਦਾ ਇੱਕ ਦਿਨ ਸਪਰੇਅ ਦਾ ਨਿਬੜ ਜਾਣਾ।
ਹਾਂਜੀ ਹਾਂਜੀ। ਤੇ ਬਾਈ ਜੀ ਦੱਸੋਗੇ ਵੀ ਇਹ ਕਿੰਨੀ ਜਗ੍ਹਾ ਲੈ ਕੇ ਜਾਂਦਾ ਜੀ?
ਇਹ 50 ਫੁੱਟ, 40 ਤੋਂ 50 ਫੁੱਟ ਲੈ ਕੇ ਜਾਂਦਾ।
50 ਫੁੱਟ ਲੈ ਕੇ ਜਾਂਦਾ ਜੀ।
ਹੂੰ ਹੂੰ
ਤੇ ਇਹਦੀਆਂ ਤੁਸੀਂ ਹੋਰ ਦੱਸੋਗੇ ਜੀ? ਥੱਲੇ ਆਉਂਗੇ ਮਾੜਾ ਜਿਹਾ ਜੀ? ਬਾਈ ਜੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਟਰੈਕਟਰ ਹੈਗਾ ਇਹ 4x4 Kubota 4508, ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ।
ਹਾਂ ਹਾਂ ਹਾਂ।
ਤੇ ਬਾਈ ਜੀ ਆਪਣਾ ਇਹ ਟਰੈਕਟਰ ਦੀਆਂ ਦੱਸੋਗੇ ਵਿਸ਼ੇਸ਼ਤਾਵਾਂ, ਤੁਸੀਂ ਇਹ ਟਰੈਕਟਰ ਕਿਉਂ ਲੈ ਕੇ ਆਂਦਾ ਜੀ?
ਟਰੈਕਟਰ ਇੱਕ ਤਾਂ ਇਹ ਵੀ 4x4 ਹੈ, ਇੱਕ ਵਜਨ ਘੱਟ ਹੈ।
ਹਾਂਜੀ, ਠੀਕ ਹੈ ਜੀ।
ਵਜਨ ਘੱਟ ਕਰਕੇ ਵੀ ਇਹ ਝੋਨੇ 'ਚ ਵੀ ਕੰਮ ਦੇਊਗਾ, ਤੇ ਵੀ ਜੇ ਵਜਨ ਜ਼ਿਆਦਾ ਹੋ ਫਿਰ ਝੋਨੇ 'ਚ ਆਪਾਂ ਨੂੰ ਦਿੱਕਤ ਆਉਣੀ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ ਹੂੰ
ਤੇ ਲਗਭਗ ਇਹ 50 ਫੁੱਟ ਕਿਸਾਨ ਵੀਰੋ ਜਗ੍ਹਾ ਲੈ ਜਾਂਦਾ ਹੈ, ਤੇ ਇੰਨੀ ਇਹ ਸਪਰੇਅ ਦੇ ਵਿੱਚ ਲੈ ਕੇ ਜਾਂਦਾ ਜੀ।
ਹਾਂ, ਇੰਨੀ ਸਪਰੇਅ ਉਸੇ ਲੀਆਂ 'ਚ ਸਪਰੇਅ ਤੇ ਉਹਨਾਂ 'ਚ ਹੀ ਰੇਹ।
ਤੇ ਮੈਨੂੰ ਲੱਗਦਾ ਜਿਵੇਂ ਆਪਾਂ ਹੁਣ ਤੁਸੀਂ ਇਹ 5 ਕਿੱਲਿਆਂ ਦੇ ਵਿੱਚ ਪਾਈ ਖਾਦ ਨਾ ਜੀ, ਤੇ ਲਗਭਗ 10-15 ਮਿੰਟ ਲੱਗੇ ਹੋਣੇ ਜੀ।
ਹਾਂ ਹਾਂ ਹਾਂ, ਬਸ 15 ਮਿੰਟ ਮਸਾਂ ਹੀ।
ਠੀਕ ਹੈ ਜੀ।
ਓਨਾ ਚਿਰ ਭਰਨ ਤੇ ਲੱਗਦਾ ਯਾਰ, ਓਨਾ ਚਿਰ ਵੀ ਖਾਲੀ ਕਰਨ ਤੇ ਲੱਗਦਾ।
ਹਾਂਜੀ, ਭਰਨ ਤੇ ਜ਼ਿਆਦਾ ਟਾਈਮ ਲੱਗਦਾ, ਸਪਰੇਅ ਤੇ ਘੱਟ ਟਾਈਮ ਲੱਗਦਾ ਜੀ।
ਹਾਂ, ਉਵੇਂ ਸਪਰੇਅ ਤੇ ਉਵੇਂ ਰੇਹ ਦਾ।
ਤੇ ਇੱਕ ਵਾਰ ਦੇ ਵਿੱਚ ਜੀ ਆਪਣੀ ਇਹਦੇ ਵਿੱਚ ਜਿਹੜੀ ਖਾਦ ਆ ਉਹ ਕਿੰਨੀ ਪੈ ਜਾਂਦੀ ਹੈ ਜੀ?
ਇਹ 7 ਗੱਟੇ, 7 ਤੋਂ 8 ਗੱਟੇ ਪੈ ਜਾਂਦੇ ਵੇ।
7 ਗੱਟੇ ਪੈਂਦੇ ਜੀ।
7 ਵੈਸੇ ਬਸ ਠੀਕ ਆ।
ਠੀਕ ਹੈ ਜੀ। ਤੇ ਇਹ ਵੱਧ ਘੱਟ ਵੀ ਹੋ ਜਾਂਦੀ ਹੈ ਜੀ, ਭਾਵੇਂ ਇਹਨੂੰ ਅੱਧਾ ਗੱਟਾ ਪਾ ਲਓ ਕਿੱਲੇ ਦਾ ਤੇ ਭਾਵੇਂ ਪਾ ਲਓ 5 ਗੱਟੇ ਜੀ, ਉਹ ਆਪਣੀ ਆਪਦੀ ਮਰਜ਼ੀ ਹੈ ਜੀ।
ਹਾਂ, ਕਿੰਨੀ ਮਰਜ਼ੀ, ਭਾਵੇਂ 5 ਗੱਟੇ ਪਾ ਲਓ, 5 ਪਾ ਲਓ, ਭਾਵੇਂ 10, ਕਿੰਨੇ ਮਰਜ਼ੀ। ਹਾਂ, ਆਪਦੀ ਮਰਜ਼ੀ ਹੈ।
ਤੇ ਇੱਕ ਇਹਦੇ ਬਾਰੇ ਦੱਸੋਗੇ ਜੀ ਵੀ ਤੇ ਇਹਦੇ ਵਿੱਚ ਜਿਹੜੀ ਆਪਣਾ ਜਦੋਂ ਸਪਰੇਅ ਆਪਾਂ ਕਰਦੇ ਹਾਂ ਜੀ, ਤਾਂ ਜਿਹੜੀ ਸਪਰੇਅ ਇਹਦੇ ਵਿੱਚ ਕਿੰਨੇ ਲੀਟਰ ਪਾਣੀ ਪੈਂਦਾ ਜੀ?
ਹੂੰ ਹੂੰ ਇਹ 800 ਲੀਟਰ, 800 ਲੀਟਰ।
800 ਲੀਟਰ ਜੀ।
ਤੇ ਮੰਨ ਕੇ ਚਲੋ ਵੀ 4 ਕਿੱਲਿਆਂ ਦੀ ਸਪਰੇਅ ਇੱਕ ਵਾਰੀ ਹੋ ਜਾਂਦੀ ਹੈ ਜੀ, ਜੇ ਆਪਾਂ 200 ਲੀਟਰ ਪਾਣੀ ਪਾਈਏ ਤਾਂ ਜੀ।
ਹਾਂ, ਜੇ 200 ਲੀਟਰ 4 ਕਿੱਲਿਆਂ ਦੀ ਹੋ ਜਾਊਗੀ, ਜੇ ਘੱਟ ਪਾਉਣਾ ਤਾਂ ਵੀ 6 ਕਿਲੋ, 5.5, 6 ਕਿੱਲੇ ਵਧੀਆ ਕਰ ਦਿੰਦਾ।
ਠੀਕ ਹੈ ਜੀ।
ਹੂੰ ਹੂੰ
ਤੇ ਬਾਕੀ ਤੁਸੀਂ ਕਿਸਾਨ ਵੀਰੋ ਦੇਖ ਸਕਦੇ ਆ ਵੀ ਇਹਦਾ ਇੱਕ ਚੀਜ਼ ਇਹ ਹੈ ਵੀ ਇਹਦੇ ਉੱਤੇ ਜਿਹੜਾ ਬੂਮ ਸਪਰੇਅ ਦੇ ਉੱਪਰ ਜਿਹੜਾ ਟਰੈਕਟਰ ਆ ਉਹ 4x4 ਹੀ ਕਾਮਯਾਬ ਹੈ, ਕਿਉਂਕਿ ਥੋੜਾ ਜਿਹਾ ਨਾ ਇਹ ਸਲਿੱਪ ਘੱਟ ਮਾਰਦਾ ਹੈ ਤੇ ਇਹਦੇ ਕਰਕੇ ਲੀਹਾਂ ਵੀ ਘੱਟ ਬਣਦੀਆਂ।
ਹਾਂ। ਹੂੰ
ਤੇ ਇੱਕ ਥੋੜਾ ਜਿਹਾ ਵਾਹਣ, ਜੇ ਅੱਜ ਥੋੜਾ ਜਿਹਾ ਵਾਹਣ ਬਾਈ ਦਾ ਗਿੱਲਾ ਸੀਗਾ, ਜੇ ਥੋੜਾ ਜਿਹਾ ਸੁੱਕਾ ਵਾਹਣ ਹੋਵੇ ਤਾਂ ਇਹ ਬਿਲਕੁਲ ਵੀ ਖੁੱਭਦਾ ਨਹੀਂਗਾ।
ਹੂੰ ਫਿਰ ਪਤਾ ਵੀ ਨਹੀਂ ਲੱਗਦਾ ਕਿੱਥੋਂ ਲੰਘ।
ਹਾਂ, ਤੇ ਸਲਿੱਪ ਵੀ ਘੱਟ ਮਾਰਦਾ ਹੈ।
ਹਾਂ,
ਤੇ ਬਾਕੀ ਤੁਸੀਂ ਵੇਖ ਸਕਦੇ ਆ ਵੀ ਇਹਦੇ ਬਾਰੇ ਦੱਸੋਗੇ ਜੀ ਆਪਣਾ ਇਹ ਮਤਲਬ ਆਟੋਮੈਟਿਕ ਹੀ ਸਿਸਟਮ ਹੈ ਸਾਰਾ ਫੁੱਲੀ, ਹੈ ਨਾ ਜੀ?
ਇਹ ਸਾਰਾ ਆਟੋਮੈਟਿਕ ਹੀ, ਉੱਤੋਂ ਬੈਠੇ ਵੀ ਇਕੱਠਾ ਹੋ ਜਾਣਾ, ਉੱਤੋਂ ਬੈਠੇ ਤਾਂ ਠਾਂ ਹੋ ਜਾਣਾ, ਕਿੰਨਾ ਮਰਜ਼ੀ ਕਿਵੇਂ ਮਰਜ਼ੀ ਕਰ।
ਹਾਂਜੀ ਹਾਂਜੀ। ਕਿਸਾਨ ਵੀਰੋ ਤੁਸੀਂ ਦੇਖ ਸਕਦੇ ਆ ਵੀ ਇਹ ਜਿਹੜਾ ਉੱਪਰੋਂ ਸਾਰਾ ਲੀਵਰ ਲੱਗੇ ਹੋਏ ਆ ਟਰੈਕਟਰ ਦੇ ਤੇ ਸਾਰਾ ਇਹ ਆਟੋਮੈਟਿਕ ਹੀ ਸਿਸਟਮ ਹੈ ਜੀ, ਇਹ ਘੱਟ ਵੱਧ ਵੀ ਹੋ ਜਾਂਦਾ ਹੈ।
ਵੀ
ਸਤਨਾਮ ਨੇੜੇ ਲੈ ਕੇ ਆਈ ਮਾੜਾ ਜਿਹਾ। ਦੱਸਣਾ ਚਾਹੁੰਦੇ ਜੀ ਆਹ ਜਿਹੜੇ ਆ ਟੱਕ ਬਣੇ ਆ ਜੀ ਮਗਰ ਇਹਦੇ,
ਇਹ ਹੁਣ 2.75 ਟੱਕ ਤੇ ਹੈ, ਡੇਢ ਗੱਟਾ ਪਾਉਣਾ।
ਤੇ ਇਹ 2.75 ਟੱਕ ਤੇ ਜੀ ਇਸ ਟਾਈਮ ਇਹ 1.5 ਗੱਟਾ ਕਿੱਲੇ ਦਾ ਪਾ ਰਿਹਾ ਤੇ ਇਹਨੂੰ ਆਪਾਂ 9 ਟੱਕਾਂ 10 ਟੱਕਾਂ ਤੱਕ ਲਿਜਾ ਸਕਦੇ ਆ ਤੇ ਜਿੰਨਾਂ ਨੂੰ ਮਰਜ਼ੀ ਵੱਧ ਘੱਟ ਕਰ ਸਕਦੇ ਆ ਯੂਰੀਆ ਖਾਦ ਨੂੰ ਜੀ।
ਹਾਂ ਹਾਂ, ਕਿੰਨੀ ਮਰਜ਼ੀ। ਹਾਂ ਹਾਂ ਹਾਂ, ਭਾਵੇਂ ਅੱਧਾ ਗੱਟਾ ਪਾ ਲਓ, ਭਾਵੇਂ ਦੀ ਕਿੰਨੇ ਮਰਜ਼ੀ ਗਾਂਹ ਤੋਂ ਕਿੰਨੇ ਮਰਜ਼ੀ ਵਧਾ ਲਓ।
ਹਾਂਜੀ ਹਾਂਜੀ। ਤੇ ਆਹ ਬਾਈ ਨੇ ਜਿਹੜਾ ਸ਼ਕਤੀਮਾਨ ਦਾ ਬੂਮਰ ਬਣਾਇਆ ਜੀ, ਇਹਨੂੰ ਆਪਾਂ ਤੁਸੀਂ ਕੋਟਕਪੂਰੇ ਬਣਾਇਆ ਬਾਈ ਨੇ, ਕਿਹੜੀ ਫਰਮ ਤੋਂ ਬਣਾਇਆ ਜੀ?
ਇਹ ਸ਼ਕਤੀਮਾਨ ਵਾਲਾ ਉਹਨਾਂ ਦਾ ਡਿਸਟ੍ਰੀਬਿਊਟਰ ਆ ਇਹਨਾਂ ਕੋਲੇ, ਸ਼ਕਤੀਮਾਨ ਵਾਲਾ ਦਾ ਇੱਥੇ ਬਠਿੰਡਾ ਰੋਡ ਤੇ।
ਬਠਿੰਡਾ ਰੋਡ ਤੇ ਹੈ ਜੀ ਇਹਦੇ ਡਿਸਟ੍ਰੀਬਿਊਟਰ ਸ਼ਕਤੀਮਾਨ ਦੇ, ਤੁਸੀਂ ਉੱਥੋਂ ਬਾਈ ਬਣਾ ਸਕਦੇ ਆ। ਤੇ ਜਿਹੜਾ ਬਾਈ ਨੇ ਸਪਰੇਅ ਵਾਲਾ ਜਿਹੜਾ ਇਹ ਸਿਸਟਮ ਹੈ ਜੀ,
ਹਾਂ, ਉਹ ਸੁਖਦੇਵ ਐਗਰੋ ਵਾਲੇ ਮਲੋਟ ਵਾਲੇ,
ਸੁਖਦੇਵ ਐਗਰੋ ਮਲੋਟ, ਉੱਥੇ ਤੁਸੀਂ ਸੰਪਰਕ ਕਰ ਸਕਦੇ ਆ।
ਉਹ ਨੰਬਰ ਦਿੱਤਾ ਹੋਇਆ ਇਹਨਾਂ ਦਾ।
ਨੰਬਰ ਵੀ ਦਿੱਤਾ ਵਾ, ਸਤਨਾਮ ਵਿਖਾ ਦੇ ਨੰਬਰ ਬਾਈ। ਆਹ ਨੰਬਰ ਤੁਸੀਂ ਦੇਖ ਸਕਦੇ ਆ ਜੀ, ਇਹਦੇ ਮਗਰ ਲਿਖਿਆ ਹੋਇਆ। ਬਾਕੀ ਕਿਸਾਨ ਦੋਸਤੋ ਤੁਹਾਨੂੰ ਦੱਸਣਾ ਚਾਹੁੰਦੇ ਆ ਜੀ, ਬਾਈ ਨੇ 5 ਕਿੱਲਿਆਂ ਦੇ ਵਿੱਚ ਸਿਰਫ 15 ਮਿੰਟ ਲਾਏ ਹੋਣਗੇ ਤੇ 15 ਦੇ ਮਿੰਟ ਦੇ ਵਿੱਚ ਟਰੈਕਟਰ ਨੇ ਅੱਧਾ ਲੀਟਰ ਤੇਲ ਵੀ ਨਹੀਂ ਬਾਈ ਖਾਧਾ ਹੋਣਾ। ਤੇ ਬਾਈ ਸਮੇਂ ਦੀ ਵੀ ਬਚਤ ਹੈ ਇਹਦੇ ਨਾਲ ਤੇ ਪੈਸਾ। ਆਹ ਦੇਖ ਲਓ ਜੀ, ਮੈਂ ਘੱਟੋ ਘੱਟ 20 ਫੁੱਟ ਦੂਰ ਖੜਾ, 25 ਫੁੱਟ, ਤੇ ਇਹ ਮੇਰੇ ਤੇ ਦਾਣੇ ਆ ਰਹੇ ਆ। ਹਾਂ, ਆਪਾਂ ਬਾਈ ਗੱਲ ਕਰਦੇ ਸੀਗੇ ਵੀ ਸਮਾਂ ਵੀ ਬਚਦਾ ਹੈ ਤੇ ਪੈਸੇ ਵੀ ਘੱਟ ਲੱਗਦੇ ਆ। ਦੂਜੀ ਗੱਲ ਇਹ ਆ ਬਾਈ ਵੀ ਹੁਣ ਬਾਈ ਤੁਹਾਨੂੰ ਪਤਾ ਹੈ ਵੀ ਲੇਬਰ ਦੀ ਬਹੁਤ ਜ਼ਿਆਦਾ ਸਮੱਸਿਆ, ਲੇਬਰ ਮਿਲਦੀ ਨਹੀਂ। ਤਾਂ ਕਰਕੇ ਵੀ ਜਿਹੜੇ ਕਿਸਾਨ ਵੀਰਾਂ ਕੋਲੇ ਜ਼ਮੀਨ ਵਾਹਿਗੁਰੂ ਦੀ ਕਿਰਪਾ ਨਾਲ ਚੰਗੀ ਹੈ, ਉਹ ਇਹ ਕਿਸਾਨ ਵੀਰ ਇਹ ਚੀਜ਼ ਨੂੰ ਬਣਾ ਸਕਦੇ ਆ। ਧੰਨਵਾਦ ਜੀ।